ਦੇ ਵਿੱਚ ਬੈਠੇ ਹੋ। ਪਰਮ ਸਤਿਕਾਰਯੋਗ ਹਰ ਸੰਗਤ ਜੀਓ, ਆਪ ਜੀ ਨੂੰ 17 ਹਾੜ ਦੀਆਂ ਕੋਟਨ ਕੋਟ ਵਧਾਈਆਂ ਹੋਣ। ਖੰਡ ਬ੍ਰਹਮੰਡ, ਗੁਰੂ ਅਵਤਾਰ, ਪੀਰ ਪੈਗੰਬਰਾਂ, ਦੇਵ ਅਸੁਰ, ਸਭ ਨੂੰ ਕੋਟਨ ਕੋਟ ਵਧਾਈਆਂ। 17 ਹਾੜ ਦਾ ਦਿਵਸ ਜੋ ਆਪਣੇ ਆਪ ਵਿੱਚ ਬਹੁਤ ਮਹਾਨ ਦਿਨ ਹੈ, ਜਿਸ ਨੂੰ ਪਰਮੇਸ਼ਵਰ ਨੇ ਹਰ ਸੰਗਤ ਦਾ ਜਨਮ ਦਿਹਾੜਾ ਦਾ ਮਾਣ ਬਖਸ਼ਿਆ। ਸ਼ਹਿਨਸ਼ਾਹ ਜੀ ਨੇ 994 ਯੁੱਗ ਚੌਂਕੜੀ ਤੋਂ ਬਾਅਦ ਆਪ ਮਾਤ ਲੋਕ ਵਿੱਚ ਆਏ। ਆਪ ਜੀ ਨੇ ਇਸ ਮਾਤ ਲੋਕ ਵਿੱਚੋਂ, ਸੰਸਾਰ ਦੇ ਵਿੱਚੋਂ ਆਪਣੇ ਬੇਸ਼ਕੀਮਤੀ ਅਨਮੋਲਕ ਹੀਰੇ ਭਗਤ ਜਨ ਇਕੱਠੇ ਕੀਤੇ ਔਰ ਇਹ ਮਾਣ ਆਪ ਜੀ ਨੂੰ ਬਖਸ਼ਿਸ਼ ਹੋਇਆ। ਅੱਜ ਦੇ ਦਿਨ ਗੁਰੂ ਅਵਤਾਰ ਪੀਰ ਪੈਗੰਬਰ ਵੀ ਸਾਰੇ ਇਸ ਦਿਨ ਦਾ ਇੰਤਜ਼ਾਰ ਕਰਦੇ ਨੇ। ਅੱਜ ਜੇਠੂਵਾਲ ਦੀ ਧਰਤੀ ਤੇ ਜੋਤ ਧਾਰ ਉਹ ਵੀ ਵਿਰਾਜਮਾਨ ਹਨ। ਸੋ ਇਸ ਦਿਨ ਦੀਆਂ ਸਰਬ ਹਰ ਸੰਗਤ ਨੂੰ ਲੱਖ ਲੱਖ ਵਧਾਈਆਂ। ਪਰਮੇਸ਼ਰ ਜੀ ਨੇ 23 ਨੰਬਰ, 22 ਨੰਬਰ ਗ੍ਰੰਥ ਦੇ ਵਿੱਚ ਲਿਖਤ ਆਉਂਦੀ ਹੈ ਕਿ ਜਿੱਥੇ ਉਹਨਾਂ ਨੇ ਗੁਰੂ ਅਵਤਾਰ ਪੀਰ ਪੈਗੰਬਰਾਂ ਨੂੰ ਰਿਪੋਰਟ ਦਿੱਤੀ ਕਿ ਮੈਂ ਤਾਂ ਇਸ ਸੰਸਾਰ ਵਿੱਚੋਂ ਆਪਣੇ ਭਗਤ ਜਨ ਇਕੱਠੇ ਕਰ ਲਏ, ਗੁਰੂ ਅਵਤਾਰ ਪੀਰ ਪੈਗੰਬਰੋ, ਤੁਸੀਂ ਵੀ ਸੰਸਾਰ ਵਿੱਚ ਜਾਓ, ਤੁਹਾਨੂੰ ਮੰਨਣ ਵਾਲੇ, ਤੁਹਾਡੀ ਪੂਜਾ ਕਰਨ ਵਾਲੇ, ਆਤਮ ਧਾਰ ਤੁਹਾਡੇ ਨਾਲ ਮਿਲਾਪ ਕਰਨ ਵਾਲੇ ਜਿਹੜੇ ਤੁਹਾਡੇ ਪਿਆਰੇ ਹਨ, ਅੱਜ ਉਹਨਾਂ ਨੂੰ ਵੀ ਲੈ ਆਓ, ਉਹਨਾਂ ਨੂੰ ਵੀ ਤਾਰ ਦਿਆਂ। ਜਿਨ੍ਹਾਂ ਦੇ ਵਿੱਚੋਂ 23 ਅਵਤਾਰਾਂ ਨੇ 81ਆਂ ਦੀ ਲਿਸਟ ਦਿੱਤੀ ਅਤੇ ਪੀਰ ਪੈਗੰਬਰਾਂ ਨੇ 81ਆਂ ਦੀ ਦਿੱਤੀ, 10 ਗੁਰੂ ਸਾਹਿਬਾਨ ਜੀ ਨੇ 105 ਦੀ ਦਿੱਤੀ। ਸੋ ਇਸ ਗੱਲ ਤੇ ਸਾਨੂੰ ਹੁਣ ਮਾਣ ਕਿੱਡਾ ਹੋਣਾ ਚਾਹੀਦਾ ਹੈ ਕਿ ਪਰਮੇਸ਼ਵਰ ਨੇ ਆਪ ਆ ਕੇ ਸਾਡੀਆਂ ਆਤਮਾਵਾਂ ਨੂੰ ਵਰ ਲਿਆ। ਸਾਡਾ ਧੁਰ ਦਾ ਲਾੜਾ ਉਹ ਪਰਮੇਸ਼ਰ ਬਣ ਗਿਆ।
ਸੋ ਹੁਣ ਨਾਰਦ ਹੈ ਜੋ ਸ਼ਬਦ ਦੀ ਧਾਰ ਹੈ, ਉਹ ਬਿਆਨ ਕਰਦੇ ਨੇ, ਜਨ ਭਗਤੋ, ਨਾਰਦ ਕਹੇ ਜਨ ਭਗਤੋ, ਮੈਂ ਨਵਾਂ ਖੰਡਾਂ ਵਿੱਚੋਂ ਆਇਆ ਭਉ। ਨੌ ਖੰਡ ਪ੍ਰਿਥਵੀ ਦੇ ਵਿੱਚੋਂ ਮੈਂ ਭੌਂ ਕੇ ਆਇਆ, ਲੱਭ ਕੇ ਆਇਆ, ਦੌੜ ਕੇ ਆਇਆ, ਸਫ਼ਰ ਕਰਕੇ ਆਇਆ। ਭਰਾਵੋ ਦਿਆਂ ਜਣਾਈਆ, ਮੈਨੂੰ ਇੱਕ ਛੋਟਾ ਜਿਹਾ ਤੁਹਾਡੇ ਨਾਲ ਗਾਉਣ, ਆਪਣੀ ਆਸ਼ਾ ਦਿਆਂ ਸੁਣਾਈਆ। ਕਦੇ ਕਿਸੇ ਗੁਰੂ ਅਵਤਾਰ ਪੀਰ ਪੈਗੰਬਰ ਨੂੰ, ਦੇਵੀ ਦੇਵਤਿਆਂ ਨੂੰ, ਕਦੇ ਕਿਸੇ ਆਪਣੇ ਭਗਤ ਦੇ ਨਾਲ ਕੋਈ ਗਾਉ ਨਹੀਂ ਰਿਹਾ। ਇਹ ਮਾਣ ਕਿਸਨੇ ਬਖਸ਼ਿਸ਼ ਕੀਤਾ ਤੁਹਾਨੂੰ? ਉਸ ਪਰਮੇਸ਼ਵਰ ਨੇ ਤੁਹਾਨੂੰ ਐਡੇ ਅਨਮੋਲ ਬਣਾ ਦਿੱਤਾ ਕਿ ਨਾਰਦ ਵੀ ਕਹਿ ਰਿਹਾ ਕਿ ਮੈਨੂੰ ਤੁਹਾਡੇ ਨਾਲ ਵਾਸਤਾ ਹੈ। ਜੇ ਸੱਚ ਪੁੱਛੋ ਤੇ ਸਾਰਿਆਂ ਦਾ ਇੱਕੋ ਪਿਤਾ ਤੇ ਇੱਕੋ ਮਾਂ, ਦੂਜਾ ਨਜ਼ਰ ਕੋਈ ਨਾ ਆਈ। ਸਾਰੀ ਸੰਸਾਰ 9 ਲੱਖ 84, ਜਿਹੜੀ 84 ਲੱਖ ਜੂਨੀ ਹੈ, ਇਹ ਸਾਰੀ ਆਤਮਧਾਰ ਨਾਰੀ ਰੂਪ ਵਿੱਚ ਹੈ। ਔਰ ਸਾਰਿਆਂ ਦਾ ਪਿਤਾ, ਸਾਰਿਆਂ ਦਾ ਮਾਂ ਸਾਡਾ ਅਕਾਲ ਪੁਰਖ ਹੈ। ਇੱਕ ਦੂਜੇ ਨੂੰ ਸਾਰੇ ਫੜ ਲਓ ਬਾਹੋਂ, ਵਿਛੜਿਆ ਰਹਿਣ ਕੋਈ ਨਾ ਪਾਈਏ। ਤੁਸੀਂ ਆਤਮਾ ਪਰਮਾਤਮਾ ਦੀ ਧਾਰ, ਤੇ ਇੱਕੋ ਤੁਹਾਡਾ ਰੂਪ ਤੇ ਇੱਕੋ ਤੁਹਾਡਾ ਨਾਉ, ਦੂਜੀ ਰੇਖ ਨਾ ਕੋਈ ਵਿਖਾਈ। ਜਦੋਂ ਸਾਨੂੰ ਪਰਮੇਸ਼ਵਰ ਨੇ ਆਪਣੇ ਨਾਲ ਮਿਲਾ ਲਿਆ ਤੇ ਫਿਰ ਉਸ ਸਾਡੀ ਆਤਮ ਧਾਰ ਦਾ ਤੇ ਪਰਮਾਤਮਾ ਦਾ ਰੂਪ, ਨਾਰਦ ਕਹਿੰਦੇ, ਇੱਕ ਹੋ ਗਿਆ। ਜਗਤ ਵਾਸ਼ਨਾ ਕਰਕੇ ਕੋਈ ਨਾ ਬਣਿਓ ਕਉ, ਨਾਲ ਨਸੀਹਤ ਕਰ ਦਿੱਤੀ, ਕਿਉਂਕਿ ਜੇ ਦੇਖਿਆ ਜਾਵੇ ਇੱਕ ਪਾਸੇ ਪੂਰਾ ਸੰਸਾਰ ਹੈ, ਜਿੰਨੇ ਗੁਰੂ ਅਵਤਾਰ ਪੀਰ ਪੈਗੰਬਰਾਂ ਨੂੰ ਮੰਨਣ ਵਾਲੇ ਉਹਨਾਂ ਦੇ ਚੇਲੇ ਹਨ, ਪੈਰੋਕਾਰ ਹਨ, ਇੱਕ ਪਾਸੇ ਉਹ ਨੇ, ਇੱਕ ਪਾਸੇ ਹਰ ਸੰਗਤ ਹੈ, ਪਰਮਾਤਮਾ ਦੇ ਅਕਾਲ ਪੁਰਖ ਦੇ ਭਗਤ ਜਨ ਹਨ, ਜਿਨ੍ਹਾਂ ਨੂੰ ਸੰਸਾਰ ਕਹਿੰਦਾ ਹੈ ਮੁੱਠੀ ਭਰ ਹੈ, ਲੇਕਿਨ ਪਰਮੇਸ਼ਵਰ ਦੇ ਮੁੱਠੀ ਭਰ ਹੀਰੇ ਹੀ ਬੜੇ ਅਨਮੋਲਕ ਹਨ। ਸੋ ਇਸ ਕਰਕੇ ਨਸੀਹਤ ਕਰ ਰਹੇ ਹਾਂ ਕਿ ਜਗਤ ਵਾਸ਼ਨਾ ਕਰਕੇ ਕਦੇ ਸੰਸਾਰ ਵੱਲ ਨਾ ਝੁਕ ਜਾਇਓ, ਕਿਉਂਕਿ ਕਲਯੁਗ ਦੀ ਧਾਰ ਹੈ, ਉਸਨੇ ਤਾਂ ਬੜੇ ਰੰਗ ਰੂਪ ਦਿਖਾਣੇ ਆ, ਬੜੇ ਪ੍ਰਲੋਭਨ ਦੇਣੇ ਆ, ਕਿਤੇ ਕੌ ਨਾ ਬਣ ਜਾਇਓ। ਹੰਸ ਗੁਰਮੁਖ ਨਜ਼ਰੀ ਆਈ। ਹੰਸ ਜਿਹੜਾ ਹੈ ਸਿਰਫ ਮੋਤੀ ਚੁਗਦਾ, ਸੋ ਤੁਸੀਂ ਵੀ ਮੇਰੇ ਭਗਤ ਜਨ ਵੀ ਸੋਹੰਗ ਨਾਮਕ ਮੋਤੀ ਹੀ ਚੁਗ। ਵੇਖਿਓ ਪ੍ਰਭ ਦੇ ਪਿਆਰ ਦਾ, ਭੁੱਲਿਓ ਕਦੇ ਨਾ ਰਾਉ। ਨਾਲ ਨਸੀਹਤ ਕਰ ਦਿੱਤੀ ਕਿਤੇ ਕੰਮਾਂ ਕਾਰਾਂ ਦੇ ਵਿੱਚ ਆ ਕੇ, ਕਿਤੇ ਵਿਵਹਾਰੀ ਬਣ ਜਾ ਕੇ, ਸੰਸਾਰੀ ਬਣ ਜਾ ਕੇ, ਕਿਤੇ ਉਸ ਪਰਮੇਸ਼ਵਰ ਦੇ ਪਿਆਰ ਦਾ ਰਾਹ ਨਾ ਭੁੱਲ ਜਾਇਓ। ਰਹਿਬਰ ਸਤਿਗੁਰੂ ਸ਼ਬਦ ਲੈਣਾ ਬਣਾਈਆ। ਸਾਡਾ ਰਹਿਬਰ ਕੀ ਹੈ? ਸਾਨੂੰ ਰਸਤਾ ਦਿਖਾਉਣ ਵਾਲਾ ਸਾਡਾ ਪਿਤਾ, ਸਾਡਾ ਮਾਤਾ ਕੌਣ ਹੈ? ਉਸ ਅਕਾਲ ਪੁਰਖ ਪਰਮਾਤਮਾ। ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਬੜਾ ਸ਼ਬਦ ਦਾ ਉਚਾਰਨ ਕੀਤਾ ਸੀ, ਆਪਣੀ ਭਗਤ ਬਾਣੀ ਵਿੱਚ ਹੈ। ਅਕਾਲ ਪੁਰਖ ਨੂੰ ਸੰਬੋਧਨ ਕਰਕੇ ਕਿਹਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ। ਸੋ ਸਾਡਾ ਸਭ ਦਾ ਮਾਲਕ ਉਹੀ ਹੈ। ਧੁਰ ਦੇ ਰਾਮ ਨੂੰ ਮਿਲਣਾ ਨਾਲ ਚਾਉ। ਉਸ ਪਰਮੇਸ਼ਵਰ ਨੂੰ, ਅਕਾਲ ਪੁਰਖ ਨੂੰ, ਜੋ ਧੁਰ ਦਾ ਰਾਮ ਹੈ, ਰਾਮਾਂ ਦਾ ਰਾਮ ਹੈ, ਜਿਸ ਅੱਗੇ ਕੋਟਨ ਕੋਟ ਰਾਮ ਵੀ ਨਤਮਸਤਕ ਹੁੰਦੇ ਹਨ। ਸੋ ਹੇ ਮੇਰੇ ਪਿਆਰੇ ਗੁਰਮੁਖ ਜਨੋ, ਉਹਨਾਂ ਨੂੰ ਚਾਅ ਦੇ ਨਾਲ ਮਿਲਣਾ। ਲੋਆਂ ਪੁਰੀਆਂ ਬ੍ਰਹਮੰਡਾਂ ਖੰਡਾਂ ਦਾ ਪੰਧ ਮੁਕਾਈਆ। ਬੇਸ਼ੱਕ ਉਹ ਮਾਲਕ ਅਗੰਮ ਅਥਾਹ, ਬੇਅੰਤ ਇੱਕ ਅਖਵਾਈਆ, ਉਹ ਭਗਤਾਂ ਨੂੰ ਜ਼ਰੂਰ ਮਿਲਦਾ ਹੈ। ਬੇਸ਼ੱਕ ਕਹਿੰਦੇ ਕੀ ਨੇ ਕਿ ਉਹ ਮਾਲਕ ਹੈ, ਅਗੰਮ ਅਥਾਹ, ਬੇਅੰਤ ਹੈ, ਪਰ ਭਗਤਾਂ ਨੂੰ ਜ਼ਰੂਰ ਮਿਲਦਾ ਹੈ। ਕਦੋਂ? ਉਹ ਭਗਤਾਂ ਨੂੰ ਜ਼ਰੂਰ ਮਿਲਦਾ ਹੈ ਜਿਹੜਾ ਚੱਲੇ ਉਹਦੇ ਭਉ, ਜਿਹੜਾ ਉਸ ਪਰਮੇਸ਼ਵਰ ਦੇ ਡਰ, ਉਸਦੇ ਭਉ ਵਿੱਚ। ਜਿਹੜਾ ਪਿਆਰਾ ਬੱਚਾ ਹੈ ਨਾ, ਉਹ ਪੂਰਾ ਦਿਨ ਬਾਹਰ ਘੁੰਮਦਾ ਹੈ, ਲੇਕਿਨ ਉਸ ਨੂੰ ਇੱਕ ਆਪਣੇ ਬਾਪ ਦਾ ਡਰ ਰਹਿੰਦਾ ਹੈ, ਜਦੋਂ ਬਾਪ ਡੰਡੇ ਵਾਲਾ ਹੋਵੇ। ਉਹ ਹਰ ਇੱਕ ਦੇ ਨਾਲ ਗੱਲ ਕਰਦਿਆਂ, ਹਰ ਇੱਕ ਸੰਗਤ ਵਿੱਚ ਬੈਠਦਿਆਂ ਡਰਦਾ ਹੈ, ਮੇਰੇ ਬਾਪ ਨੇ ਮੈਨੂੰ ਛੱਡਣਾ ਨਹੀਂ ਆ। ਸੋ ਸਾਡੇ ਅੰਦਰ ਇਹ ਭਉ ਰਹਿਣਾ ਚਾਹੀਦਾ ਹੈ ਕਿ ਅਸੀਂ ਜਿੱਥੇ ਮਰਜ਼ੀ ਸੰਸਾਰ ਵਿੱਚ ਵਿਚਰੀਏ, ਲੇਕਿਨ ਉਹ ਅਕਾਲ ਪੁਰਖ ਦਾ ਡਰ ਜਿਹੜਾ ਭਉ ਹੈ, ਸਾਡੇ ਮਨਾਂ ਵਿੱਚ ਹੋਣਾ ਚਾਹੀਦਾ। ਭਗਤੀ ਵਿੱਚ ਸ਼ਕਤੀ ਆਪਣੀ ਦਏ ਟਿਕਾਈਆ, ਪੂਰਨ ਸਤਿਗੁਰੂ ਤੇ ਪੂਰਨ ਬਣ ਜਾਏ ਸ਼ਬਦ, ਸ਼ਹਿਨਸ਼ਾਹ ਪੂਰਨ ਰੂਪ ਬਦਲਾਈਆ, ਜਿਸ ਨੂੰ ਸਾਰਿਆਂ ਕਹਿਣਾ ਵਾਹੋ ਵਾਹੋ, ਵਾਹ ਵਾਹ ਤੇਰੀ ਵੱਡ ਵਡਿਆਈਆ। ਜੇ ਤੁਹਾਡਾ ਤੁਹਾਡੇ ਪ੍ਰਭੂ ਨੇ ਲਾ ਦਿੱਤਾ ਹੈ ਦਾਅ, ਭਗਤ ਜਨੋ, ਆਪਣਾ ਸਭ ਦਾ ਦਾਅ ਹੀ ਲੱਗ ਗਿਆ। ਵਰਨਾ ਅਸੀਂ ਅਗਰ ਭਗਤੀਆਂ ਦੇ ਵਿੱਚ, ਪੂਜਾ ਪਾਠ ਵਿੱਚ ਹੁੰਦੇ, ਤਾਂ ਸਾਨੂੰ ਪਰਮਾਤਮਾ ਨਹੀਂ ਸੀ ਮਿਲਣਾ। ਸਾਡਾ ਦਾਅ ਲੱਗ ਗਿਆ, ਪਰਮੇਸ਼ਵਰ ਨੇ ਆਪਣੀ ਕਿਰਪਾ ਕਰ ਦਿੱਤੀ। ਨਾਰਦ ਕਹਿੰਦਾ ਹੈ, ਜੇ ਤੁਹਾਡਾ ਲੱਗ ਗਿਆ ਦਾਅ, ਤੇ ਦਾਅ ਲਾ ਕੇ ਆਪਣਾ ਕਾਰਜ ਲਓ ਬਣਾਈਆ। ਦੀਨ ਦੁਨੀਆ ਵਿੱਚ ਧੱਕੇ ਮੂਲ ਨਾ ਖਾਓ, 84 ਵਿੱਚ ਕਦੇ ਨਾ ਆਈਆ, ਰਾਏ ਧਰਮ ਨਾ ਦੇਵੇ ਫਾਹੋ, ਫਾਂਸੀ ਜਮ ਨਾ ਕੋਏ ਲਟਕਾਈਆ। 18 ਨੰਬਰ ਗ੍ਰੰਥ ਦੇ ਵਿੱਚ ਲਿਖਤ ਆਉਂਦੀ ਹੈ। ਅਕਾਲ ਪੁਰਖ ਨੇ ਚਿੱਤਰਗੁਪਤ ਨੂੰ, ਰਾਏ ਧਰਮ ਨੂੰ ਇੱਥੋਂ ਤੱਕ ਹੁਕਮ ਦੇ ਦਿੱਤਾ ਕਿ ਮੇਰੇ ਭਗਤ ਜਨ ਨੂੰ ਜਦੋਂ ਸਰੀਰ ਛੱਡਣਾ ਹੋਵੇ, ਢਾਈ ਘੜੀਆਂ ਪਹਿਲਾਂ ਜਾ ਕੇ ਦਰਸ਼ਨ ਦੇਣਾ, ਸੇਵਕ ਰੂਪ ਬਣ ਕੇ ਕਹਿਣਾ, ਭਗਤੋ, SOHANG MAHARAJ SHER SINGH VISHNU BHAGWAN ਦੀ ਜੈ ਦਾ ਜੈਕਾਰਾ ਲਓ ਲਾ। ਤੁਹਾਡਾ ਪਿਛਲਾ ਕੋਈ ਰਹਿ ਗਿਆ ਹੋਵੇ ਕੋਈ ਪਾਪ ਕੁਕਰਮ, ਉਹ ਵੀ ਖਤਮ। ਉਸ ਤੋਂ ਬਾਅਦ ਮੈਂ ਆਪਣੇ ਗੁਰਸਿੱਖ ਨੂੰ ਆਪ ਲੈ ਕੇ ਜਾਵਾਂਗਾ। ਸੋ ਇੰਨਾ ਮਾਣ ਦੇ ਦਿੱਤਾ। ਮਨੁੱਖਾ ਜਨਮ ਪਾ ਕੇ ਜਗਤ ਨੇਤਰ ਸ਼ਰਮਾਓ, ਭਗਤ ਨੇਤਰ ਅੰਦਰੋਂ ਲਓ ਖੁਲਾਈਆ, ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ ਸੱਚ ਦਾ ਹੁਕਮ ਆਪਣੇ ਹੱਥ ਰਖਾਈਆ। ਨਾਰਦ ਕਹੇ ਭਗਤੋ ਸਮੇਂ ਦੀ ਕਰੋ ਵਿਚਾਰ, ਜੁਗ ਜੁਗ ਸਮੇਂ ਵਿੱਚ ਵਡਿਆਈਆ, ਸਮੇਂ ਵਿੱਚ ਆਏ ਪੈਗੰਬਰ ਗੁਰੂ ਅਵਤਾਰ। ਸਮੇਂ ਨੇ ਸਭ ਨੂੰ ਸਮੇਂ ਵਿੱਚ ਦਿੱਤਾ ਪਵਾਈਆ। ਪਰਮੇਸ਼ਵਰ ਨੂੰ ਜਦੋਂ ਸਮੇਂ ਦੇ ਅਨੁਸਾਰ ਅਕਾਲ ਪੁਰਖ ਨੇ ਅਵਤਾਰ ਭੇਜੇ, ਪੈਗੰਬਰ ਭੇਜੇ, ਗੁਰੂ ਸਾਹਿਬਾਨ ਭੇਜੇ ਔਰ ਆਪਣਾ ਉਹ ਕਾਰਜ ਪੂਰਾ ਕਰਕੇ ਚਲੇ ਗਏ। ਸਮੇਂ ਦੇ ਮਾਲਕ ਨੇ ਅਕਾਲ ਪੁਰਖ ਨੇ, ਸਮੇਂ ਦੇ ਮਾਲਕ ਨੇ ਅਕਾਲ ਪੁਰਖ ਨੇ ਕਹਿੰਦੇ ਆਪਣੇ ਨਾਮ ਕਲਮੇ ਦਿੱਤੇ। ਉਸ ਸਮੇਂ ਦੇ ਮਾਲਕ ਨੇ ਜਿਸ ਰੂਪ ਵਿੱਚ ਪਰਮਾਤਮਾ ਦਾ, ਅਕਾਲ ਪੁਰਖ ਦਾ ਸ਼ਬਦੀ ਸੁੱਤ ਆਇਆ, ਉਸ ਸਮੇਂ ਉਹਨਾਂ ਨੇ ਆਪਣੇ ਨਾਮ ਉਚਾਰ ਦਿੱਤੇ, ਰਾਮ, ਕ੍ਰਿਸ਼ਨ, ਅੱਲਾ, ਵਾਹਿਗੁਰੂ। ਢੋਲੇ ਜਿਹਵਾ ਸ਼ਬਦਾਂ ਦੇ ਨਾਲ ਜੜਾਈਆ, ਉਸ ਸਮੇਂ ਤੋਂ ਜਾਓ ਬਲਿਹਾਰ, ਜਿਸ ਸਮੇਂ ਵਿੱਚ ਭਗਤ ਭਗਵਾਨ ਹੋਏ ਕੜਮਾਈਆ। ਲੇਕਿਨ ਫਿਰ ਸਮਾਂ ਆਇਆ 994 ਯੁੱਗ ਚੌਂਕੜੀ ਤੋਂ ਬਾਅਦ, ਜੋ ਤੁਹਾਡੀ ਕੁੜਮਾਈ ਅਕਾਲ ਪੁਰਖ ਨੇ ਆਪਣੇ ਨਾਲ ਕੀਤੀ। ਸੋ ਉਸ ਸਮੇਂ ਤੋਂ ਕਹਿੰਦੇ ਜਾਓ ਬਲਿਹਾਰ, ਜਿਸ ਵਿੱਚ ਭਗਤ ਆਤਮਾ ਹੋਏ ਕੁੜਮਾਈਆ। ਅੱਜ ਉਹ ਸਮਾਂ 17 ਹਾੜ। ਸੋ ਕਿਹੜਾ ਸਮਾਂ ਹੈ ਉਹ ਭਗਤ ਜਨੋ? 17 ਹਾੜ, ਜਿਸ ਨੂੰ ਹਾੜੇ ਕੱਢਣ, ਇਸ ਦਿਨ ਨੂੰ ਹਾੜੇ ਕੱਢਦੇ ਨੇ ਕੌਣ? ਵਿਸ਼ਨੂੰ, ਬ੍ਰਹਮਾ, ਦੇਵ, ਸੁਰ ਸਾਰੇ ਥਾਂ ਥਾਂ। ਤੁਸੀਂ ਸੱਚ ਪੁੱਛੋ, ਤੁਹਾਡਾ ਆਤਮਾ ਰੂਪ ਕਰਤਾਰ। ਨਾਰਦ ਕਹਿੰਦਾ ਜੇ ਤੁਸੀਂ ਸੱਚ ਪੁੱਛੋ, ਤੁਹਾਡੀ ਜਿਹੜੀ ਆਤਮਾ ਰੂਪ ਹੈ ਉਹ ਕਰਤਾਰ ਹੈ। ਦੁਨੀਆ ਵਾਸਤੇ ਅਸੀਂ ਕੋਝੇ ਕਮਲੇ ਹਾਂ, ਕੋਈ ਪਰਵਾਹ ਨਹੀਂ। ਲੇਕਿਨ ਨਾਰਦ ਕੀ ਕਹਿੰਦਾ ਹੈ? ਤੁਹਾਡੀ ਆਤਮਾ ਰੂਪ ਕੀ ਹੈ? ਕਰਤਾਰ ਹੈ। ਕਰਤਾ ਪੁਰਖ ਤੁਹਾਡਾ ਰੂਪ ਸਮਾਈਆ, ਤੁਸੀਂ ਕਦੀ ਉਸ ਦੀ ਜੋਤ ਤੋਂ ਨਹੀਂ ਬਾਹਰ। ਤੁਸੀਂ ਉਸ ਅਕਾਲ ਪੁਰਖ ਦੀ ਜੋਤ ਧਾਰ ਤੋਂ ਬਾਹਰ ਨਹੀਂ ਹੋ। ਜੋ ਜੋਤੀ ਜਾਤਾ ਇੱਕ ਅਖਵਾਈਆ, ਪ੍ਰਣ ਕਰ ਲਓ ਸਾਰਾ ਸਾਡਾ ਸਭ ਦਾ ਇੱਕੋ ਇੱਕ ਭਤਾਰ, ਨਾਰੀ ਰੂਪ ਸਰਬ ਅਖਵਾਈਆ। ਭਤਾਰ ਮੀਨ ਕੰਤ, ਸਾਡਾ ਇੱਕੋ ਇੱਕ ਕੰਤ ਧੁਰ ਦਾ ਲਾੜਾ ਉਹ ਅਕਾਲ ਪੁਰਖ ਹੈ। ਸਾਰਿਆਂ ਦਾ ਫਿਰ ਸਾਂਝਾ ਯਾਰ, ਹਿੱਸੇ ਵੰਡ ਨਾ ਕੋਈ ਵੰਡਾਈਆ। ਫਿਰ ਸੱਚ ਪੁੱਛੋ ਤੁਹਾਡਾ ਦਿਵਸ ਰੈਣ ਖਿਦਮਤਗਾਰ। ਤੇ ਹੋਰ ਕੀ ਅਕਾਲ ਪੁਰਖ ਕਿਸ ਦਾ ਖਿਦਮਤਗਾਰ ਹੈ? ਗੁਰੂ ਅਵਤਾਰ ਪੀਰ ਪੈਗੰਬਰਾਂ ਦੀ ਖਿਦਮਤ ਨਹੀਂ ਕੀਤੀ ਅਕਾਲ ਪੁਰਖ ਨੇ, ਲੇਕਿਨ ਆਪਣੇ ਭਗਤ ਜਨਾਂ ਦੇ ਖਿਦਮਤਗਾਰ ਹੋਏ, ਤੁਹਾਨੂੰ ਸੁੱਤਿਆਂ ਨੂੰ ਦਰਸ਼ਨ ਦੇਵੇ ਥਾਂ ਥਾਈਂ।
ਭਾਵੇਂ ਤੁਸੀਂ ਉਸ ਨੂੰ ਠੱਗ ਕਹੋ ਤੇ ਚੋਰ ਕਹੋ, ਬਦਮਾਸ਼ ਕਹੋ ਤੇ ਕਹੋ ਕੂੜਿਆਂ ਦਾ ਯਾਰ, ਫਿਰ ਵੀ ਯਾਰਾਨਾ ਤੁਹਾਡੇ ਨਾਲੋਂ ਨਾ ਕਦੇ ਤੁੜਾਈਆ। ਇਹ ਪੂਰਨ ਕੋਈ ਭਾਂਡਾ ਘੜਿਆ ਨਹੀਂ ਘੁਮਿਆਰ। ਸੰਭਲ ਨਗਰੀ ਇਸੇ ਦਾ ਨਾਮ, ਗੋਬਿੰਦ ਗਿਆ ਗਾਈਆ। ਯਾਦ ਰੱਖਿਓ ਸ਼ਾਹ ਸੁਲਤਾਨਾ, ਇਹਦੇ ਚਰਨਾਂ ਦੀ ਧੂੜੀ ਲੱਭਣੀ ਸ਼ਾਰ, ਲੱਭਿਆ ਹੱਥ ਕਿਸੇ ਨਾਲ। ਸੰਸਾਰ ਨੇ ਇੱਕ ਸਮਾਂ ਆਉਣਾ ਹੈ, ਬਹੁਤ ਸਾਰੇ ਲਿਖਤ ਵਿੱਚ ਆਉਂਦਾ ਹੈ ਕਿ ਸੰਸਾਰ ਨੇ, ਗੁਰਮੁਖੋ ਭਗਤ ਜਨੋ, ਤੁਹਾਡੇ ਕੱਪੜੇ ਤੱਕ ਪਾੜਨੇ ਆ। ਹੁਣ ਕਿਸੇ ਨੂੰ ਕੋਈ ਫਰਕ ਨਹੀਂ ਹੈ। ਜਾਂਦੇ ਆ ਚਿੱਟੇ ਕੱਪੜੇ ਪਾ ਕੇ, ਉਹਨਾਂ ਦੇ ਸੰਗਤ ਹੋਈ ਸੀ, ਉਹਨਾਂ ਨੇ ਇੱਕ ਨਾਮ ਲਗਾਉਂਦੇ ਸੀਗੇ, SOHANG MAHARAJ SHER SINGH VISHNU BHAGWAN DI JAI। ਇੰਨਾ ਕੁ ਜਾਣਦੇ ਆ। ਬਹੁਤ ਸਾਰੇ ਕਿਸੇ ਦੀ ਆਤਮਾ ਕੁਛ ਇੱਕ ਪਲ ਲਈ ਖੁੱਲਦੀ ਆ, ਕੋਈ ਗੱਲ ਕਰਦਾ, ਲੇਕਿਨ ਪਰਮਾਤਮਾ ਫੇਰ ਪਰਦਾ ਪਾ ਦਿੰਦਾ। ਲੇਕਿਨ ਫਿਰ ਦੁਨੀਆ ਨੇ ਪਛਤਾਉਣਾ ਹੈ ਔਰ ਕਿਸੇ ਨੂੰ ਇਸ ਦੀ ਧੂੜੀ ਸ਼ਾਰਬ ਨਹੀਂ ਲੱਭਣੀ। ਪਰ ਇੱਕ ਸਾਜ਼ ਯਾਦ ਰੱਖਿਓ, ਸੰਮਤ ਸ਼ਹਿਨਸ਼ਾਹੀ 10 ਵਿੱਚ ਤੁਹਾਡੇ ਘਰਾਂ ਦੇ ਭਾਂਡੇ ਮਾਂਜੇਗਾ ਆਪ ਬਣ ਕੇ ਖਿਦਮਤਗਾਰ। ਪੁਰਾਣੇ ਗੁਰਸਿੱਖਾਂ ਨੂੰ ਇਸ ਦਾ ਗਿਆਨ ਹੈ। ਸੋ ਮੈਂ ਬਹੁਤ ਵਾਰ ਬੇਨਤੀ ਕਰਦੀ ਹੁੰਦੀ ਹਾਂ ਇਸ ਤੇ ਕਿ ਜੋ ਪੁਰਾਣੀ ਸੰਗਤ ਹੈ, ਆ ਕੇ ਸਟੇਜ ਤੇ ਦੱਸਿਆ ਕਰੋ ਉਹ ਜੋ ਪਲ ਤੁਸਾਂ ਪਰਮੇਸ਼ਵਰ ਦੇ ਨਾਲ ਗੁਜ਼ਾਰੇ ਨੇ। ਘਰ ਘਰ ਵਿੱਚ ਪੰਜ ਬਰਤਨ ਆਪ ਕਰੇ ਸਫਾਈਆ, ਤੁਸਾਂ ਕਹਿਣਾ ਹੈ ਬੜੀ ਚੰਗੀ ਸੁਚੱਜੀ ਨਾਰ, ਗੁਰਮੁਖਾਂ ਨੇ ਵਿਆਹ ਕੇ ਲਿਆਂਦੀ ਚਾਈ ਚਾਈਆਂ। ਮੁਖ ਤੇ ਘੁੰਡ ਕੱਢੇ ਕਿਸੇ ਨੂੰ ਪਤਾ ਨਾ ਲੱਗੇ, ਬੁੱਢੀ ਕੇ ਮੁਟਿਆਰ ਜੋ ਬਲਵੰਤੀ ਰੂਪ ਸਮਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਦਾ ਸੱਚ ਇੱਕੋ ਮਾਹੀਆ। ਨਾਰਦ ਕਹੇ ਜਨ ਭਗਤੋ, ਪ੍ਰਭੂ ਨੂੰ ਮਾਹੀ ਕਹੋਗੇ ਕਿ ਬਾਪ? ਪੁੱਛ ਲਿਆ, ਤੁਸੀਂ ਉਸ ਨੂੰ ਧੁਰ ਦਾ ਮਾਹੀ ਕਹੋਗੇ, ਲਾੜਾ ਕਹੋਗੇ ਜਾਂ ਪਿਤਾ ਕਹੋਗੇ ਪੁਰਖ ਅਕਾਲ, ਜਾਂ ਅੱਬਾ ਅੰਮੀ ਜਾਨ ਕਹਿ ਕੇ ਖੁਸ਼ੀ ਬਣਾਈਆ। ਜਨ ਭਗਤ ਕਹਿਣ ਨਾਰਦਾ ਸਾਨੂੰ ਨਹੀਂ ਪਤਾ, ਜਨ ਭਗਤ ਕਹਿਣ ਨਾਰਦਾ ਸਾਨੂੰ ਨਹੀਂ ਪਤਾ, ਉਹ ਸਾਡਾ ਕਿਹੜਾ ਸਾਕ ਤੇ ਸੱਜਣ ਕਵਣ ਅਖਵਾਈਆ। ਜੇ ਉਹਨੂੰ ਲੋੜ ਹੈ ਤੇ ਸਾਡੇ ਅੰਦਰ ਦਾ ਖੋਲ ਕੇ ਤਾਕ, ਆਤਮ ਸੇਜਾਂ ਉੱਤੇ ਸੌਵੇਂ ਚਾਈ ਚਾਈਆਂ। ਇਹ ਵੀ ਬਖਸ਼ਿਸ਼ ਭਗਤ ਜਨੋ ਤੁਹਾਡੇ ਤੇ ਕਰ ਦਿੱਤੀ ਕਿ ਤੁਸੀਂ ਆਕੜ ਕੇ ਕਹਿ ਦਿੰਦੇ ਹੋ, ਗੁੱਸੇ ਹੋ ਜਾਂਦੇ ਹੋ, ਤੁਹਾਨੂੰ ਬਣਾਉਂਦਾ ਹੈ, ਲੇਕਿਨ ਗੁਰੂ ਅਵਤਾਰ ਪੀਰ ਪੈਗੰਬਰਾਂ ਵਿੱਚ ਇੰਨੀ ਹਿੰਮਤ ਨਹੀਂ ਸੀ ਕਿ ਉਹ ਆਪਣੇ ਉਸ ਪਰਮੇਸ਼ਵਰ ਦੇ ਨਾਲ ਗੁੱਸਾ ਵੀ ਪ੍ਰਗਟ ਕਰਨ। ਇਹ ਵੀ ਤੁਹਾਡੇ ਤੇ ਬਖਸ਼ਿਸ਼ ਕੀਤੀ। ਉਹਦੀ ਕਦੀ ਭਗਤ ਵੀ ਦੀ ਦੁਹਾਗਣ ਵਾਲੀ ਨਾ ਹੋਵੇ ਨਾ, ਰਾਤ ਕੰਤ ਕੰਤੂਲ ਮਿਲ ਕੇ ਵਜੇ ਵਧਾਈਆ। ਸ਼ੇਖ ਫਰੀਦ ਨੇ ਇੰਨੀ ਕਹੀ ਸੀ ਬਾਤ। ਸ਼ੇਖ ਫਰੀਦ ਨੇ ਕਹਿ ਦਿੱਤਾ ਕਿ ਮੈਂ ਨਾਰ ਕਮਜ਼ਾਤ ਹੈ, ਕਹੀ ਸੀ ਬਾਤ ਸ਼ਰ੍ਹਾ ਵਾਲਿਆਂ ਫਤਵੇ ਦਿੱਤੇ ਲਗਾਈਆ, ਕਿਉਂਕਿ ਉਸਨੇ ਆਪਣੇ ਆਪ ਨੂੰ ਕਿਹਾ ਸੀ ਨਾਰ ਕਮਜ਼ਾਤ। ਤਾਂ ਇਸਲਾਮ ਨੂੰ ਮੰਨਣ ਵਾਲਿਆਂ ਨੇ, ਕਾਜੀ ਮੁੱਲਾ ਮਸ਼ਾਇਖ ਨੇ ਫਤਵੇ ਲਾ ਦਿੱਤੇ, ਛੇਕ ਦਿੱਤਾ ਉਸ ਨੂੰ ਸ਼ਰ੍ਹਾ ਵਿੱਚੋਂ ਬਾਹਰ, ਕਿਉਂਕਿ ਉਸ ਨੂੰ ਕਿਹਾ ਮੈਂ ਨਾਰ ਕਮਜ਼ਾਤ। ਕੁਲੱਖਣੀ ਨਾਉ ਧਰਾਈਆ। ਜਦੋਂ ਪਰਮੇਸ਼ਵਰ ਮਿਲ ਜਾਂਦਾ, ਫਿਰ ਲੱਗਦਾ ਮੇਰੇ ਤਾਂ ਗੁਣ ਹੀ ਕੋਈ ਨਹੀਂ ਆ। ਪਰਮਾਤਮਾ ਨੇ ਸਾਨੂੰ ਕਿਹੜੇ ਗੁਣ ਕਰਕੇ, ਕਿਸ ਬਖਸ਼ਿਸ਼ ਕਰਕੇ ਸਾਨੂੰ ਆਪਣੇ ਨਾਲ ਜੋੜ ਲਿਆ। ਮੈਂ ਤਾਂ ਬਹੁਤ ਹੀ ਮੰਦਭਾਗੀ ਹਾਂ, ਗੁਣਹੀਣ ਹਾਂ, ਕੁਲੱਖਣੀ ਹਾਂ। ਕਬੀਰ ਨੇ ਕਿਹਾ, ਮੈਂ ਉਸੇ ਮਹਿਬੂਬ ਪਿੱਛੇ ਜਾਵਾਂ ਵਫਾਤ, ਤੱਤਾ ਨਾ ਕਰਾਂ ਜੁਦਾਈਆ। ਜੇ ਮਰ ਕੇ ਵੀ ਉਸਦੀ ਜਾਤ ਜਾਤ ਹੀਣ ਨਾ ਕਦੇ ਅਖਵਾਈਆ। ਜਨ ਭਗਤੋ, ਤੁਹਾਨੂੰ ਤੇ ਬਿਨਾਂ ਭਗਤੀ ਤੋਂ, ਜਨ ਭਗਤੋ, ਤੁਹਾਨੂੰ ਤੇ ਬਿਨਾਂ ਭਗਤੀ ਤੋਂ ਮਿਲ ਗਈ ਦਾਤ। ਨਾਰਦ ਕਹਿੰਦਾ, ਤੁਸੀਂ ਤਾਂ ਭਗਤੀ ਕੋਈ ਨਹੀਂ ਕੀਤੀ, ਤੁਹਾਨੂੰ ਤਾਂ ਬਿਨਾਂ ਭਗਤੀ ਤੋਂ ਹੀ ਮਿਲ ਗਈ। ਇਸੇ ਕਰਕੇ ਨਾਰਦ ਕਹਿੰਦਾ ਤੁਹਾਡਾ ਦਾਅ ਲੱਗ ਗਿਆ। ਪੈਸਾ ਧੇਲਾ ਲੱਗਿਆ ਨਹੀਂ ਰਾਈਆ, ਬੇਸ਼ੱਕ ਤੁਹਾਨੂੰ ਆਉਣ ਜਾਣ ਦਾ ਖੁਸ਼ੀਆਂ ਵਿੱਚ ਮਿਲਿਆ ਇਤਫਾਕ। ਆਏ ਚਾਈਂ ਚਾਈਆਂ, ਤੁਹਾਡੇ ਪਿਛਲੇ ਜਨਮ ਦਾ ਲੈਣਾ ਦੇਣਾ ਕਰ ਦਿੱਤਾ ਬੇਬਾਕ, ਬੇਬਾਕ ਕਰ ਦਿੱਤਾ, ਸਾਫ਼ ਕਰ ਦਿੱਤਾ। ਅੱਗੇ ਲੇਖਾ ਰਿਹਾ ਨਾ ਰਾਈਆ, ਤੁਹਾਡਾ ਲੇਖਾ ਹੀ ਖਤਮ ਕਰ ਦਿੱਤਾ। ਕੋਈ ਰਾਏ ਧਰਮ ਚਿੱਤਰਗੁਪਤ ਕੋਈ ਤੁਹਾਡੀ ਕਿਤਾਬ ਨਹੀਂ ਖੋਲਦਾ, ਕੁਝ ਨਹੀਂ ਲਿਖਦਾ। ਸੁੱਤਿਆਂ ਜਾਗਦਿਆਂ ਸ਼ਬਦ ਇੱਕ ਵਿੱਚ ਕਰਾਂਗਾ ਬਾਤ, ਸੰਦੇਸ਼ੇ ਦਿਆਂ ਸੁਣਾਈਆ, ਜੇ ਜੀ ਕਰਿਆ ਕਰੇਗਾ। ਪਰਮੇਸ਼ਰ ਨੇ ਕਿਹਾ ਕਿ ਮੈਂ ਆਪਣੇ ਭਗਤਾਂ ਨੂੰ ਸ਼ਬਦ ਰੂਪ ਦੇ ਵਿੱਚ ਦਰਸ਼ਨ ਦੇਵਾਂਗਾ। ਜੇ ਮੇਰਾ ਮਨ ਕਰੇਗਾ, ਮੇਰਾ ਜੀ ਕਰੇਗਾ, ਫਿਰ ਮੈਂ ਤੁਹਾਡੇ ਅੰਦਰੋਂ ਅੰਦਰ ਜੋਤ ਦੀ ਦਿਆ ਕਰਾਂਗਾ ਲਾਟ। ਲਾਟਾਂ ਵਾਲੀ ਤੁਹਾਡੇ ਨਾਲ ਫਿਰੇ ਚਾਈਂ ਚਾਈਆਂ। ਹਿੰਦੂ ਧਰਮ ਬਹੁਤ ਮੰਨਦਾ ਲਾਟਾਂ ਵਾਲੇ ਨੂੰ, ਬਹੁਤ ਡਰਦਾ ਹੈ, ਲੇਕਿਨ ਭਗਤ ਜਨੋ ਤੁਹਾਡੇ ਤੇ ਬਖਸ਼ਿਸ਼ ਕਰ ਦਿੱਤੀ ਕਿ ਲਾਟਾਂ ਵਾਲੀ ਵੀ ਤੁਹਾਡੇ ਨਾਲ ਰਹੇਗੀ। ਉਹ ਵੀ ਖੁਸ਼ੀ ਖੁਸ਼ੀ। ਜੇ ਤੁਸੀਂ ਆ ਨਹੀਂ ਸਕਦੇ ਤੇ ਮੈਂ ਪੁੱਜਿਆ ਕਰਾਂਗਾ ਮਾਰ ਕੇ ਬਾਟ। ਕਦੇ ਗਿਆ ਹੈ ਕੋਈ ਗੁਰੂ ਅਵਤਾਰ ਪੀਰ ਪੈਗੰਬਰ? ਨਹੀਂ ਗਿਆ। ਲੇਕਿਨ ਬਖਸ਼ਿਸ਼ ਕੀਤੀ ਪਰਮੇਸ਼ਵਰ ਨੇ ਸਾਡੀਆਂ ਆਤਮਾਵਾਂ ਤੇ, ਸਾਡੇ ਭਗਤ ਜਨਾਂ ਤੇ, ਘਰ ਘਰ ਜਾ ਕੇ ਆਪਣਾ ਪੰਧ ਮੁਕਾਈਆ। ਸਤਿਗੁਰੂ ਸ਼ਬਦ ਕਦੀ ਬੁੱਢਾ ਨਹੀਂ ਹੁੰਦਾ ਤੇ ਨਾ ਕਦੀ ਇਹਦਾ ਪੰਧ ਹੁੰਦਾ ਸਟਾਪ। ਟਾਪ ਤੇ ਬਹਿ ਕੇ ਸਭ ਨੂੰ ਵੇਖੇ ਵੇਖ ਵਿਖਾਈਆ। ਸੋ ਉਹ ਫਰਸ਼ਾਂ ਦਾ ਮਾਲਕ ਅਰਸ਼ਾਂ ਤੇ ਬੈਠ ਕੇ, ਟਾਪ ਤੇ ਬੈਠ ਕੇ ਸਭ ਨੂੰ ਵੇਖਦਾ ਹੈ। ਅੱਜ ਵੀ ਵੇਖਦੇ ਹਾਂ, ਸੱਚ ਸਿੰਘਾਸਨ ਤੇ ਬਿਰਾਜਮਾਨ ਹਨ ਅਕਾਲ ਪੁਰਖ।
ਜੋ ਧਾਰ ਸ਼ਬਦ ਵਿੱਚ 17 ਹਾੜ ਦਾ ਦਿਨ ਹੈ ਕਿ ਸਾਰੇ ਹੀ ਇੱਥੇ ਹੋਣਗੇ, ਤੇ ਸਾਰੇ ਉਹ ਵੀ ਇੱਥੇ ਹੀ ਨੇ। ਤੇ ਤੁਹਾਡੇ ਉੱਤੇ ਉਹ ਫਖਰ ਕਰਦੇ ਨੇ, ਨਾਜ਼ ਕਰਦੇ ਨੇ ਕਿ ਕਿੱਡੇ ਅਨਮੋਲ ਹੀਰੇ ਨੇ, ਪਰਮਾਤਮਾ ਦੇ ਪਿਆਰੇ ਲਾਡਲੇ ਪੁੱਤਰ ਨੇ ਇਹ, ਜਿਨ੍ਹਾਂ ਨੂੰ ਪਰਮੇਸ਼ਵਰ ਨੇ ਇੰਨਾ ਮਾਣ ਬਖਸ਼ਿਆ ਹੈ। ਜੋਤੀ ਜੋਤ ਸਰੂਪ ਕਰ, ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ, ਸੱਚ ਦੀ ਖੇਲ ਆਪ ਖਲਾਈ। ਸੋ ਇਹਨਾਂ ਹੀ ਸ਼ਬਦਾਂ ਦੇ ਨਾਲ ਖਿਮਾ ਦੀ ਜਾਚਕ ਹਾਂ। ਬਾਣੀ ਪੜ੍ਹਦਿਆਂ ਹੋਇਆਂ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ, ਹਜ਼ੂਰ ਸ਼ਹਿਨਸ਼ਾਹ ਜੀ ਪਾਸੋਂ, ਹਰ ਸੰਗਤ ਜੀ ਪਾਸੋਂ ਖਿਮਾ ਦੀ ਜਾਚਕ ਹਾਂ। SOHANG MAHARAJ SHER SINGH VISHNU BHAGWAN DI JAI। SOHANG MAHARAJ SHER SINGH VISHNU BHAGWAN DI JAI। SOHANG MAHARAJ SHER SINGH VISHNU BHAGWAN DI JAI। SOHANG MAHARAJ SHER SINGH VISHNU BHAGWAN DI JAI।